ਉੱਤਰੀ ਭਾਰਤ ਦੇ ਵਿੱਚ ਇੱਕ ਬਹੁਤ ਵੱਡਾ ਭੂਚਾਲ ਆਉਣ ਵਾਲਾ ਆ, ਜਿਹਦੇ ਨਾਲ ਕਹਿੰਦੇ ਜੀ ਲਗਭਗ 30 ਕਰੋੜ ਲੋਕ ਜਿਹੜੇ ਉਹਨਾਂ ਨੂੰ ਨੁਕਸਾਨ ਹੋ ਸਕਦਾ ਆ, ਤੇ ਇਹਦੇ ਵਿੱਚ ਪੰਜਾਬ ਵੀ ਹੈਗਾ ਆ। ਇਹ ਵਾਲੀ ਖਬਰ ਜਿਹੜੀ ਆ ਕੱਲ੍ਹ ਪਰਸੋਂ ਦੀ ਗੱਲ ਹੈ, ਅਖਬਾਰ ਦੇ ਫਰੰਟ ਪੇਜ ਦੇ ਉੱਤੇ ਆਈ ਸੀਗੀ ਤੇ ਬਹੁਤ ਸਾਰੇ ਲੋਕਾਂ ਨੇ ਖਬਰ ਟੀਵੀ ਦੇ ਵਿੱਚ ਵੀ ਸੁਣੀ ਹੋਊਗੀ ਤੇ ਕਿਹਾ ਗਿਆ ਵੀ ਕਿ ਨਵੀਂ ਰਿਸਰਚ ਕੀਤੀ ਗਈ ਜਿਹਦੇ ਵਿੱਚ ਪਤਾ ਲੱਗਾ ਕਿ ਉੱਤਰੀ ਭਾਰਤ ਦੇ ਵਿੱਚ ਇਹ ਭੂਚਾਲ ਆਉਣ ਵਾਲਾ ਜੀ। ਹੁਣ ਬਹੁਤ ਸਾਰੇ ਲੋਕਾਂ ਦੇ ਮਨਾਂ ਵਿੱਚ ਸਵਾਲ ਹੈ ਕਿ ਜਿਹੜੀਆਂ ਇਦਾਂ ਦੀਆਂ ਰਿਸਰਚਾਂ ਹੁੰਦੀਆਂ ਨੇ, ਸੱਚੀਆਂ ਹੁੰਦੀਆਂ ਨੇ ਕਿ ਝੂਠੀਆਂ ਹੁੰਦੀਆਂ ਨੇ, ਤੇ ਕੀ ਅਸੀਂ ਪਹਿਲਾਂ ਭੂਚਾਲ ਨੂੰ ਪ੍ਰੈਡਿਕਟ ਕਰ ਸਕਦੇ ਹਾਂ, ਯਾਨੀ ਕਿ ਪਹਿਲਾਂ ਸਾਨੂੰ ਪਤਾ ਲੱਗ ਸਕਦਾ ਕਿ ਭੂਚਾਲ ਆਉਣਾ ਕਿ ਨਹੀਂ ਆਉਣਾ? ਤੇ ਉਦੋਂ ਵੱਡਾ ਸਵਾਲ, ਇਹ ਭੂਚਾਲ ਆਉਂਦਾ ਕਿਵੇਂ ਹੈ? ਇਹ ਸਾਰੀ ਇਨਫੋਰਮੇਸ਼ਨ ਅੱਜ ਇਸ ਵੀਡੀਓ ਵਿੱਚ ਤੁਹਾਨੂੰ ਮਿਲਣ ਜਾ ਰਹੀ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਫਤਿਹ ਸਿੰਘ, ਸਵਾਗਤ ਕਰਦਾ ਤੁਹਾਡਾ Punjab PCS Adda247 ਦੇ YouTube channel ਦੇ ਉੱਤੇ। ਸੋ ਇੱਕ ਬਹੁਤ ਹੀ ਇਨਫੋਰਮੇਟਿਵ ਵੀਡੀਓ ਇਹ ਵਾਲੀ, ਸਾਨੂੰ ਪਤਾ ਲੱਗੂਗਾ ਕਿ ਇਹ ਸੱਚੀ ਗੱਲ ਹੈ ਜਿਹੜਾ ਉੱਤਰੀ ਭਾਰਤ ਦੇ ਵਿੱਚ ਭੂਚਾਲ ਆਉਣ ਵਾਲਾ ਆ, ਜਾਂ ਹੋਰ ਜਿਹੜੀ ਵੀ ਇਨਫੋਰਮੇਸ਼ਨ ਹੈਗੀ। ਆਪਾਂ ਸਟਾਰਟ ਕਰਦੇ ਹਾਂ। ਅਖਬਾਰ ਦੇ ਵਿੱਚ ਖਬਰ ਆਈ ਆ, ਪਹਿਲਾਂ ਆਪਾਂ ਉਸ ਖਬਰ ਦੇ ਉੱਤੇ ਹੀ ਚੱਲਦੇ ਹਾਂ। ਉਸ ਖਬਰ ਨੂੰ ਜ਼ਰੂਰ ਧਿਆਨ ਨਾਲ ਦੇਖਿਓ ਤੁਸੀਂ। ਚਲੋ, ਸੋ ਅਖਬਾਰ ਦੇ ਵਿੱਚ ਖਬਰ ਆਈ ਸੀਗੀ, ਨਿਊਜ਼ ਆਈ ਸਾਡੇ ਕੋਲੇ ਵੀ ਆ ਲਓ ਜੀ, ਕਿ ਇੰਡੀਆ ਦੇ ਵਿੱਚ ਬਹੁਤ ਵੱਡਾ ਅਰਥਕੁਇਕ ਆਉਣ ਵਾਲਾ ਆ, ਲਾਈਕ ਬੰਬ ਫਟੂਗਾ, ਜਿਹਦੇ ਨਾਲ 300 ਮਿਲੀਅਨ ਯਾਨੀ ਕਿ 30 ਕਰੋੜ ਲੋਕ ਜਿਹੜੇ ਉਹ ਪ੍ਰਭਾਵਿਤ ਹੋਣਗੇ, ਤੇ ਇਹ ਖਾਸ ਕਰਕੇ ਉੱਤਰੀ ਭਾਰਤ ਦਾ ਏਰੀਆ ਹੈਗਾ ਆ। ਇੱਕ ਹੋਰ ਅਖਬਾਰ ਦੇ ਵਿੱਚ ਲਿਖਿਆ ਸੀਗਾ ਕਿ ਜਿਹੜਾ ਦਾ ਗ੍ਰੇਟ Himalayan Earthquake ਹੈਗਾ ਆ, ਉਹ ਹੋਣ ਵਾਲਾ, ਜਲਦੀ ਆਊਗਾ ਭੂਚਾਲ। ਸਵਾਲ ਆ ਇੱਕ ਬਹੁਤ ਵੱਡਾ। ਸੋ ਇਹਦੇ ਵਿੱਚ, ਇਸ ਨਿਊਜ਼ ਦੇ ਵਿੱਚ ਇਹ ਵੀ ਦੱਸਿਆ ਗਿਆ ਸੀਗਾ ਕਿ ਜਿਹੜਾ ਭੂਚਾਲ ਹੋਊਗਾ ਉਹ 8 ਮੈਗਨੀਟਿਊਡ ਦਾ ਹੋਊਗਾ। ਹੁਣ ਬਹੁਤ ਸਾਰੇ ਲੋਕਾਂ ਨੂੰ ਨਹੀਂ ਪਤਾ ਕਿ 8 ਮੈਗਨੀਟਿਊਡ ਕੀ ਹੁੰਦਾ। ਤੁਸੀਂ ਐਂ ਲਾ ਲਓ ਵੀ ਤੁਸੀਂ ਅੱਜ ਤੋਂ 20 ਕੁ ਦਿਨ ਪਹਿਲਾਂ ਇੱਕ ਖਬਰ ਸੁਣੀ ਹੋਊਗੀ ਕਿ ਮਿਆਂਮਾਰ ਤੇ ਥਾਈਲੈਂਡ ਦੇ ਵਿੱਚ ਭੂਚਾਲ ਆਇਆ ਤੇ ਜਿਹਨੇ ਬਹੁਤ ਵੱਡੀ ਤਬਾਹੀ ਕੀਤੀ ਹੈ। ਤੁਸੀਂ ਸੋਸ਼ਲ ਮੀਡੀਆ ਉੱਤੇ ਉਹਦੀਆਂ ਰੀਲਾਂ ਜ਼ਰੂਰ ਦੇਖੀਆਂ ਹੋਣਗੀਆਂ। ਉਸ ਭੂਚਾਲ ਦੀ ਜਿਹੜੀ ਤੀਬਰਤਾ ਸੀਗੀ ਉਹ 7.7 ਸੀਗੀ, ਤੇ ਜਿਹੜਾ ਉੱਤਰੀ ਭਾਰਤ ਦੇ ਵਿੱਚ ਆਉਣਾ ਉਦੋਂ ਵੀ ਵੱਧ ਕੇ ਆਉਣਾ। ਸੋ 8 ਮੈਗਨੀਟਿਊਡ ਦਾ ਭੂਚਾਲ ਆਉਣਾ ਆ, ਤੁਸੀਂ ਆਪ ਹਿਸਾਬ ਲਾ ਲਓ ਵੀ ਕਿੰਨਾ ਜ਼ਿਆਦਾ ਖਤਰਨਾਕ ਹੋਣ ਵਾਲਾ ਜੀ। ਹੁਣ ਫਿਰ ਮਨ 'ਚ ਸਵਾਲ ਆਉਂਦਾ, ਲੈ ਇਹ ਪਹਿਲਾਂ ਕਿੱਦਾਂ ਪਤਾ ਲੱਗ ਗਿਆ ਇਹ ਭੂਚਾਲ ਆਊਗਾ? ਇਹ ਤਾਂ ਪੋਸੀਬਲ ਹੀ ਨਹੀਂ ਹੈਗਾ, ਪ੍ਰੈਡਿਕਟ ਕਰਨਾ ਨਹੀਂ ਹੈਗਾ, ਤੇ ਜੇ ਨਿਊਜ਼ ਹੁਣ ਆਈ ਆ, ਇੰਨੀ ਛੇਤੀ ਕਿੱਦਾਂ ਪਤਾ ਲੱਗ ਗਿਆ? ਦਰਅਸਲ ਇਸ ਚੀਜ਼ ਦੇ ਉੱਤੇ ਜਿਹੜੀ ਰਿਸਰਚ ਆ ਉਹ ਬੜੇ ਲੰਬੇ ਸਮੇਂ ਤੋਂ ਚੱਲ ਰਹੀ ਹੈ। ਆ ਅਖਬਾਰਾਂ ਦੀਆਂ ਕੁਝ ਕਟਿੰਗਸ ਨੇ ਸਾਡੇ ਕੋਲੇ ਜਿਹੜੀਆਂ 2024 ਦੀਆਂ ਨੇ। ਦੇਖੋ, 25 ਜਨਵਰੀ 2024 ਨੂੰ ਇੱਕ ਨਿਊਜ਼ ਆਈ ਸੀਗੀ ਕਿ ਜਿਹੜੀ ਇੰਡੀਅਨ ਟੈਕਟੋਨਿਕ ਪਲੇਟ ਹੈਗੀ ਉਹ ਮੂਵ ਕਰ ਰਹੀ ਹੈ ਹਿਮਾਲਿਅਨ ਦੇ ਥੱਲੇ ਦੀ, ਤੇ ਸਾਨੂੰ ਕਹਿੰਦੇ ਉਮੀਦ ਹੈ ਕਿ ਇੱਥੇ ਭੂਚਾਲ ਆ ਸਕਦਾ। ਹੁਣ ਟੈਕਟੋਨਿਕ ਪਲੇਟ ਕੀ ਹੁੰਦੀਆਂ ਨੇ? ਦਰਅਸਲ ਜਿਹੜੀ ਧਰਤੀ ਹੈ, ਜਿਵੇਂ ਤੁਸੀਂ ਫੁੱਟਬਾਲ ਦੇਖਿਆ ਹੋਊਗਾ, ਉਹਦੇ ਉੱਤੇ ਛੋਟੇ ਛੋਟੇ ਇਸ ਤਰੀਕੇ ਦੇ ਚੌਰਸ ਜਿਹੇ ਲੱਗੇ ਹੁੰਦੇ ਨੇ ਪੱਚ, ਤੇ ਉਹ ਆਪਾਂ ਜੋੜੇ ਹੁੰਦੇ ਆ, ਸੀਣ ਲਾਈ ਹੁੰਦੀ ਆ। ਸੇਮ ਇੱਦਾਂ ਜਿਹੜੀ ਧਰਤੀ ਆ ਉਹ ਇਦਾਂ ਛੋਟੇ ਛੋਟੇ ਪੱਚਾਂ ਨਾਲ ਜੁੜੀ ਹੋਈ, ਜਿਹਨੂੰ ਅਸੀਂ ਕਹਿੰਦੇ ਆ ਟੈਕਟੋਨਿਕ ਪਲੇਟ, ਤੇ ਉਹ ਆਪਸ ਦੇ ਵਿੱਚ ਮੂਵ ਕਰਦੀਆਂ ਨੇ। ਹੁਣ ਭਾਰਤ ਵਾਲੀ ਟੈਕਟੋਨਿਕ ਪਲੇਟ ਚੀਨ ਵੱਲੋਂ ਮੂਵ ਕਰ ਰਹੀ ਹੈ, ਜਿਹਦੇ ਕਰਕੇ ਕਹਿੰਦੇ ਭੂਚਾਲ ਆਉਣ ਦਾ ਖਤਰਾ ਹੈਗਾ ਆ। ਤੇ ਇਹੀ ਖਬਰ ਸੇਮ ਇਹੀ ਗੱਲ ਕਿ ਜਿਹੜੀ ਟੈਕਟੋਨਿਕ ਪਲੇਟ ਉਹ ਬ੍ਰੇਕ ਹੋ ਸਕਦੀ ਹੈ, ਤੇ ਇਹ ਵੀ ਖਦਸ਼ਾ ਜਤਾਇਆ ਜਾ ਰਿਹਾ ਹੈ ਕਿ ਕਿਤੇ ਜਿਹੜਾ ਭਾਰਤ ਹੈ ਉਹ ਚੀਨ ਤੋਂ ਦੂਰ ਤਾਂ ਨਹੀਂ ਹੋ ਰਿਹਾ।
ਸੋ ਇਹ ਖਬਰ ਜਨਵਰੀ 2000 ਸਾਨੂੰ 25 ਵਿੱਚ ਦੇਖਣ ਨੂੰ ਮਿਲੀ ਹੈ। ਜਦੋਂ ਇਸ ਦੀ ਗੱਲ ਕਰਦੇ ਹਾਂ ਆਪਾਂ, ਭਾਰਤ ਤੇ ਭਾਰਤ ਦੇ ਨਾਲ ਲੱਗਦੇ ਜਿੰਨੇ ਵੀ ਦੇਸ਼ ਨੇ, ਚਾਹੇ ਆਪਾਂ ਪਾਕਿਸਤਾਨ ਦੀ ਗੱਲ ਕਰ ਲਈਏ, ਨੇਪਾਲ ਦੀ ਗੱਲ ਕਰ ਲਈਏ, ਮਿਆਂਮਾਰ ਦੀ ਗੱਲ ਕਰ ਲਈਏ। ਹੁਣ ਇਹ ਜਿਹੜੀ ਖਬਰ ਆ, ਇਹ ਜਨਵਰੀ 2025 'ਚ ਆਈ ਸੀਗੀ। ਇਹ ਹਜੇ ਖਬਰ ਆਈ ਨੂੰ 2 ਮਹੀਨੇ ਹੋਏ ਸੀਗੇ ਕਿ ਮਿਆਂਮਾਰ ਦੇ ਵਿੱਚ ਸਾਡੇ ਕੋਲੇ 28 ਮਾਰਚ ਨੂੰ ਬਹੁਤ ਵੱਡਾ ਭੁਚਾਲ ਸਾਨੂੰ ਵੇਖਣ ਨੂੰ ਮਿਲਿਆ ਥਾਈਲੈਂਡ ਤੇ ਮਿਆਂਮਾਰ ਦੇ ਵਿੱਚ, ਜਿੱਥੇ ਕਹਿੰਦੇ 150 ਲੋਕ ਤਾਂ ਪਹਿਲੇ ਦਿਨ ਹੀ ਪਤਾ ਲੱਗ ਗਿਆ ਸੀਗਾ ਕਿ ਮੌਤ ਹੋ ਗਈ ਹੈ। ਉਸ ਤੋਂ ਬਾਅਦ ਹੋਰ ਬਹੁਤ ਸਾਰੇ ਲੋਕ ਮਰੇ ਵੀ ਨੇ ਤੇ ਬਹੁਤ ਸਾਰੇ ਲੋਕਾਂ ਦਾ ਜੀਵਨ ਪ੍ਰਭਾਵਿਤ ਵੀ ਹੋਇਆ ਹੈ। ਕਿਸੇ ਦੀ ਦੁਕਾਨ ਢਹਿ ਗਈ, ਕਿਸੇ ਦੀ ਘਰ ਢਹਿ ਗਿਆ, ਕਿਸੇ ਦੀ ਗੱਡੀ ਪਹਾੜਾਂ ਥੱਲੇ ਆ ਗਈ, ਜਾਂ ਬਹੁਤ ਸਾਰਾ ਨੁਕਸਾਨ ਸਾਨੂੰ ਵੇਖਣ ਨੂੰ ਮਿਲਿਆ ਆ ਇਸ ਭੁਚਾਲ ਦੇ ਕਰਕੇ। ਓਕੇ ਸਰ, ਹੁਣ ਉਦੋਂ ਬਾਅਦ ਜਿਹੜੀ ਖਬਰ ਆਈ ਆ, ਉਹ ਜਿਹੜੀ ਆਪਾਂ ਹੁਣ ਦੇਖੀ ਹੈ ਸਰ, 12 ਅਪ੍ਰੈਲ ਦੀ ਦੇਖੀ ਸੀਗੀ। ਉਸ ਤੋਂ ਅਗਲੇ ਹੀ ਦਿਨ 13 ਅਪ੍ਰੈਲ ਦੀ ਗੱਲ ਆ ਇਹ। ਸ਼ਾਇਦ ਸਾਡੇ ਪੰਜਾਬ ਦੇ ਵਿੱਚ ਮੁੱਦੇ ਹੋਰ ਚੱਲਦੇ ਆ, ਅਸੀਂ ਇਹ ਖਬਰ ਨਹੀਂ ਸੁਣੀ ਹੋਊਗੀ। 13 ਅਪ੍ਰੈਲ ਨੂੰ ਭਾਰਤ ਦੇ ਨੇੜੇ ਤੇੜੇ 4 ਜਗ੍ਹਾ ਭੁਚਾਲ ਆ ਚੁੱਕਾ, 4 ਕੰਟਰੀਆਂ ਦੇ ਵਿੱਚ। ਇਹ 13 ਅਪ੍ਰੈਲ 2025 ਦੀ ਖਬਰ ਆ। 16 ਅਪ੍ਰੈਲ ਦੀ ਖਬਰ ਹੈ 2025 ਦੀ ਕਿ ਸਾਡੇ ਕੋਲੇ 4 ਏਸ਼ੀਅਨ ਕੰਟਰੀ ਦੇ ਵਿੱਚ ਸਾਨੂੰ ਭੁਚਾਲ ਦੇਖਣ ਨੂੰ ਮਿਲਿਆ ਹੈ। ਅਫਗਾਨਿਸਤਾਨ ਦੇ ਹਿੰਦੂ ਕੁਸ਼ ਤੋਂ ਸਟਾਰਟ ਹੋਇਆ, 5 ਵਾਰ ਭੁਚਾਲ ਦੇ ਝਟਕੇ ਲੱਗੇ ਨੇ। ਆ 2 ਦਿਨ ਪਹਿਲਾਂ ਸਾਨੂੰ ਗੁੜਗਾਉਂ ਦੇ ਵਿੱਚ ਵੀ ਮਹਿਸੂਸ ਹੋਏ ਨੇ। ਸੋ ਜਾਣੀ ਜਿਹੜਾ ਸੀਕੁਐਂਸ ਬਣ ਰਿਹਾ ਆ, ਕਿਤੇ ਨਾ ਕਿਤੇ ਇਹ ਉਸ ਵੱਲ ਇਸ਼ਾਰਾ ਤਾਂ ਨਹੀਂ ਕਰ ਰਿਹਾ ਕਿ ਸੱਚੀ ਗੱਲ ਹੈ, ਉੱਤਰੀ ਭਾਰਤ ਦੇ ਵਿੱਚ ਬਹੁਤ ਵੱਡੇ ਭੁਚਾਲ ਆਉਣ ਵਾਲੇ ਆ? ਹੁਣ ਮੇਰੇ ਮਨ ਦੇ ਵਿੱਚ ਸਵਾਲ ਆਉਂਦਾ ਕਿ ਸਿਰਫ ਭੁਚਾਲ ਆਉਂਦੇ ਕਿੱਦਾਂ ਆ, ਇਹ ਟੈਕਟੋਨਿਕ ਪਲੇਟ ਕੀ ਆ? ਐ ਸਮਝੋ ਵੀ ਇੱਕ ਆਹ ਪਲੇਟ ਆ ਸਾਡੇ ਕੋਲੇ, ਦੂਜੀ ਆਹ ਪਲੇਟ ਆ। ਜਦੋਂ ਇਹ ਆਪਸ ਦੇ ਵਿੱਚ ਇੱਕ ਦੂਜੇ ਨਾਲ ਖਹਿੰਦੀਆਂ ਨੇ ਤਾਂ ਉੱਥੇ ਭੁਚਾਲ ਆਉਂਦਾ ਆ। ਹੁਣ ਜਿਵੇਂ ਇਹ ਸਾਡੇ ਕੋਲੇ ਇੱਕ ਪੁਆਇੰਟ ਆ ਜਿੱਥੇ ਆਪਸ ਦੇ ਵਿੱਚ ਟੱਚ ਹੁੰਦੀਆਂ ਨੇ, ਸੋ ਇਸ ਏਰੀਏ ਵਿੱਚ ਭੁਚਾਲ ਆਉਣ ਦੇ ਚਾਂਸ ਹੁੰਦੇ ਆ, ਇਦੋਂ ਦੂਰ ਚਾਂਸ ਘੱਟ ਹੁੰਦੇ ਆ। ਹੁਣ ਮੈਂ ਕੀ ਕਿਹਾ ਆ? ਭਾਰਤ ਤੇ ਚੀਨ ਦੇ ਨਾਲ ਜੁੜਿਆ ਹੋਇਆ ਸਿੰਪਲ ਭਾਸ਼ਾ ਵਿੱਚ। ਇਹਦਾ ਮਤਲਬ ਕੀ ਹੈ ਕਿ ਉੱਥੇ ਇੱਕ ਇਸ ਤਰੀਕੇ ਦੀ ਪਲੇਟ ਹੈ ਜਿਹਦੇ ਵਿੱਚ ਹਿੱਲ-ਜੁਲ ਹੋ ਰਹੀ ਹੈ, ਉਹਦੇ ਹਿੱਲ-ਜੁਲ ਕਰਕੇ ਹੀ ਮਿਆਂਮਾਰ ਦੇ ਵਿੱਚ ਭੁਚਾਲ ਆਇਆ। ਉਹ ਪਲੇਟ ਅੱਗੇ ਤੱਕ ਜਿਹੜੀ ਇਹ ਦਰਾਰ ਆਪਾਂ ਕਹਿ ਸਕਦੇ ਆ ਥਾਈਲੈਂਡ ਤੱਕ ਜਾਂਦੀ ਹੈ, ਤਾਂ ਹੀ ਉੱਥੇ ਭੁਚਾਲ ਆਇਆ। ਹੁਣ ਇਹਨੂੰ ਹੋਰ ਆਪਾਂ ਜ਼ਿਆਦਾ ਇੱਕ ਹੋਰ ਪਿਕਚਰ ਦੇ ਰਾਹੀਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਦਰਅਸਲ ਬੜੀ ਪੁਰਾਣੀ ਗੱਲ ਹੈ ਜੀ, ਅਰਬਾਂ ਖਰਬਾਂ ਸਾਲ ਪੁਰਾਣੀ ਗੱਲ ਹੈ। ਭਾਰਤ ਜਿਹੜਾ ਆ ਉਹ ਕਾਫੀ ਦੂਰ ਸੀਗਾ ਚੀਨ ਤੋਂ, ਜਾਂ ਕਹਿ ਲਓ ਸਾਡੇ ਯੂਰੇਸ਼ੀਆ, ਆਪਾਂ ਯੂਰੇਸ਼ੀਅਨ ਪਲੇਟ ਕਹਿ ਦਿੰਦੇ ਹਾਂ। ਹੌਲੀ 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 ਕਰਕੇ ਇਹ ਮੂਵ ਕਰੀ ਗਿਆ ਇੱਧਰ ਨੂੰ ਤੇ ਲੱਖਾਂ ਕਰੋੜਾਂ ਸਾਲਾਂ ਬਾਅਦ ਜਾ ਕੇ ਇਸ ਤਰੀਕੇ ਨਾਲ ਇਹ ਚੀਨ ਦੇ ਨਾਲ ਜੁੜ ਜਾਂਦਾ ਜੀ। ਪਲੇਟ ਇਸ ਤਰੀਕੇ ਨਾਲ ਇਹ ਜੁੜ ਗਈ ਆ। ਹੁਣ ਇੱਥੋਂ ਪਾਕਿਸਤਾਨ ਕਹਿ ਲਓ, ਅਫਗਾਨਿਸਤਾਨ ਕਹਿ ਲਓ, ਭਾਰਤ ਕਹਿ ਲਓ, ਤਿੱਬਤ ਕਹਿ ਲਓ, ਮਿਆਂਮਾਰ ਕਹਿ ਲਓ, ਥਾਈਲੈਂਡ ਕਹਿ ਲਓ, ਇਹ ਸਾਰਾ ਇਸ ਨਾਲ ਜੁੜਿਆ ਹੋਇਆ ਜੀ, ਇਸ ਜੁਆਇੰਟ ਦੇ ਨਾਲ ਜੁੜਿਆ ਹੋਇਆ। ਹੁਣ ਇਹਨੂੰ ਹੋਰ ਇੱਕ ਤਸਵੀਰ ਦੇ ਰਾਹੀਂ ਆਪਾਂ ਕਲੀਅਰ ਕਰਦੇ ਹਾਂ। ਦੇਖੋ, ਇਹ ਵਾਲੀ ਜਿਹੜੀ ਸਾਡੇ ਕੋਲ ਜਦੋਂ ਇਹ ਆਪਸ ਵਿੱਚ ਜੁੜੇ ਤਾਂ ਇਹ ਸਾਰੇ ਪਹਾੜ ਇੱਥੇ ਬਣ ਗਏ। ਇਹ ਪਹਾੜ ਹੁਣ ਮਿਆਂਮਾਰ ਤੋਂ ਲੈ ਕੇ ਥਾਈਲੈਂਡ, ਇੰਡੀਆ, ਨੇਪਾਲ, ਭੂਟਾਨ, ਪਾਕਿਸਤਾਨ, ਅਫਗਾਨਿਸਤਾਨ ਤੱਕ ਜੁੜੇ ਹੋਏ ਆ। ਤੇ ਇਹ ਉਹ ਏਰੀਆ ਆ ਜਿੱਥੇ ਭੁਚਾਲ ਦਾ ਖਦਸ਼ਾ ਪਿਛਲੇ ਸਾਲ ਦਾ ਜਤਾਇਆ ਜਾ ਰਿਹਾ ਸੀਗਾ। 2024 ਦੇ ਵਿੱਚ ਕਹਿ ਦਿੱਤਾ ਗਿਆ ਸੀਗਾ ਕਿ ਇੱਥੇ ਹਿਲਜੁਲ ਹੋ ਰਹੀ ਆ। ਫਿਰ ਦੁਬਾਰਾ ਅਗਲੇ ਇਸੇ ਸਾਲ 2025 ਵਿੱਚ ਕਿਹਾ ਗਿਆ, ਆਪਾਂ ਦੇਖਿਆ ਹੋਣੀ ਖਬਰ ਦੇ ਵਿੱਚ ਵੀ ਇੱਥੇ ਹਿਲਜੁਲ ਹੋ ਰਹੀ ਹੈ।
ਤੇ ਉਸ ਹਿਲਜੁਲ ਦਾ ਨਤੀਜਾ, ਕਿਉਂਕਿ ਜਨਵਰੀ ਵਿੱਚ ਕਿਹਾ ਸੀਗਾ, ਮਾਰਚ ਦੇ ਵਿੱਚ ਸਾਨੂੰ ਇਸ ਏਰੀਏ ਵਿੱਚ ਭੁਚਾਲ ਦੇਖਣ ਨੂੰ ਮਿਲਿਆ ਮਿਆਂਮਾਰ ਦੇ ਵਿੱਚ, ਥਾਈਲੈਂਡ ਦੇ ਵਿੱਚ। ਹੁਣ 2-4 ਦਿਨ ਪਹਿਲਾਂ ਸਾਨੂੰ ਇਸ ਏਰੀਏ ਵਿੱਚ ਭੁਚਾਲ ਵੇਖਣ ਨੂੰ ਮਿਲਿਆ ਆ ਤੇ ਕੁਝ ਭੁਚਾਲ ਦੇ ਝਟਕੇ ਸਾਨੂੰ ਇੰਡੀਆ ਦੇ ਕੁਝ ਹਿੱਸਿਆਂ ਵਿੱਚ ਵੀ ਦੇਖਣ ਨੂੰ ਮਿਲੇ ਆ ਜੀ। ਹੁਣ ਇਹ ਦੇਖੋ, ਇਹ ਪਲੇਟ ਇੰਡੀਆ ਵਾਲੀ ਇੱਧਰ ਨੂੰ ਜਾ ਰਹੀ ਹੈ ਤੇ ਯੂਰੇਸ਼ੀਅਨ ਪਲੇਟ ਇੱਧਰ ਨੂੰ ਆ ਰਹੀ ਹੈ ਤੇ ਇੱਥੇ ਇਹ ਆਪਸ ਦੇ ਵਿੱਚ ਟਕਰਾ ਰਹੀਆਂ ਨੇ। ਕਿੰਨੀ ਕੁ ਸਪੀਡ ਆ ਕਹਿੰਦੇ ਮੂਵ ਕਰਨ ਦੀ? ਕੋਈ ਬਾਹਲੀ ਜ਼ਿਆਦਾ ਨਹੀਂ ਹੈਗੀ। 100 ਸਾਲਾਂ ਵਿੱਚ ਕਹਿੰਦੇ ਜਿਹੜਾ ਇੰਡੀਆ ਹੈਗਾ ਆ, ਉਹ 2 ਮੀਟਰ ਅੱਗੇ ਨੂੰ ਮੂਵ ਕਰ ਰਿਹਾ। 2 ਮੀਟਰ ਤੁਸੀਂ ਲਾ ਲਓ ਕਿੰਨਾ ਕੁ ਹੁੰਦਾ, 100 ਸਾਲ ਲੱਗਦੇ ਇੰਨਾ ਮੂਵ ਕਰਨ ਨੂੰ। ਪਰ ਭੁਚਾਲ ਉਦੋਂ ਆਉਂਦਾ ਜਦੋਂ ਸਡਨਲੀ ਇੱਕ ਵਾਰ ਸਾਨੂੰ ਝਟਕਾ ਜਿਹਾ ਦੇਖਣ ਨੂੰ ਮਿਲਦਾ। ਮੰਨ ਲਓ ਇੰਡੀਆ ਨੇ ਥੋੜ੍ਹਾ ਵੱਧ ਜ਼ੋਰ ਮਾਰਤਾ, ਜੇ ਉਹਦੀ ਸਪੀਡ ਪਹਿਲਾਂ ਐ ਲਾ ਲਓ ਵੀ 0.11 ਪ੍ਰਤੀ ਕਿਲੋਮੀਟਰ ਦੀ ਸੀਗੀ, ਇਸ ਵਾਰ 0.2 ਹੋ ਗਈ, ਮਾੜੀ ਜਿਹੀ ਵੱਧ ਗਈ। ਸੋ ਉਹਦੇ ਨਾਲ ਫਿਰ ਕੀ ਹੁੰਦਾ ਕਿ ਜਰਕ ਪੈਦਾ ਹੁੰਦਾ। ਜਦੋਂ ਕੁਝ ਸਕਿੰਟਾਂ ਦਾ ਜਰਕ ਹੁੰਦਾ, ਉਹ ਭੁਚਾਲ ਦੇ ਵਿੱਚ ਤਬਦੀਲ ਹੋ ਜਾਂਦਾ। ਉਹਨੂੰ ਅਸੀਂ ਕਹਿੰਦੇ ਜੀ ਭੁਚਾਲ ਆ ਗਿਆ, ਯਾਨੀ ਕਿ ਸਡਨ ਸਲਿੱਪ, ਥੋੜ੍ਹੀ ਜਿਹੀ ਐਕਸਟਰਾ ਫੋਰਸ ਲੱਗੀ, ਨਾਰਮਲੀ ਸਪੀਡ ਤੇ ਚੱਲੀ ਜਾ ਰਿਹਾ, ਸਾਨੂੰ ਫੀਲ ਵੀ ਨਹੀਂ ਹੋ ਰਿਹਾ, ਪਰ ਕਿਸੇ ਟਾਈਮ ਉਹ ਥੋੜ੍ਹੀ ਜਿਹੀ ਸਪੀਡ ਵੱਧ ਗਈ ਜਾਂ ਇੱਕ ਵਾਰ ਰੁਕ ਗਿਆ, ਕੋਈ ਮੂਹਰੇ ਪੱਥਰ ਆ ਗਿਆ, ਕੁਛ ਵੀ ਇਦਾਂ ਦੀ ਗੱਲ ਕਰੋ ਸਿੰਪਲ ਭਾਸ਼ਾ ਵਿੱਚ, ਤਾਂ ਜਦੋਂ ਥੋੜ੍ਹਾ ਜਿਹਾ ਜ਼ੋਰ ਦੀ ਝਟਕਾ ਮਾਰੂਗਾ ਇਸ ਚੀਜ਼ ਨੂੰ ਤੇ ਉੱਥੇ ਭੁਚਾਲ ਆ ਜਾਂਦਾ ਹੁੰਦਾ। ਹੁਣ ਇਸ ਚੀਜ਼ ਨੂੰ ਆਪਾਂ ਦੇਖੀਏ ਤਾਂ ਸਾਡੇ ਕੋਲੇ ਆ ਕੁਝ ਏਰੀਏ ਜਿਹੜੇ ਮੈਂ ਤੁਹਾਨੂੰ ਹੋਰ ਕਲੈਰਿਟੀ ਨਾਲ ਦਿਖਾ ਦਿੰਦਾ। ਦੇਖੋ ਜੀ, ਅਫਗਾਨਿਸਤਾਨ ਦਾ ਏਰੀਆ ਹੋ ਗਿਆ, ਪਾਕਿਸਤਾਨ ਦਾ ਏਰੀਆ ਹੋ ਗਿਆ, ਨੇਪਾਲ ਦਾ ਏਰੀਆ ਹੋ ਗਿਆ, ਭੂਟਾਨ ਹੋ ਗਿਆ ਤੇ ਸਾਡੇ ਕੋਲੇ ਮਿਆਂਮਾਰ ਦਾ ਏਰੀਆ ਹੋ ਗਿਆ ਤੇ ਥਾਈਲੈਂਡ ਦਾ ਏਰੀਆ ਹੋ ਗਿਆ। ਇਹ ਉਹ ਏਰੀਆ ਜਿਹੜਾ ਆਪਸ ਦੇ ਵਿੱਚ ਜੁੜਿਆ ਹੋਇਆ ਆ ਤੇ ਇਸ ਇੰਡੀਅਨ ਪਲੇਟ ਤੇ ਯੂਰੇਸ਼ੀਅਨ ਪਲੇਟ ਦੇ ਟਕਰਾਉਣ ਕਰਕੇ ਹੀ ਭੁਚਾਲ ਆਉਂਦਾ ਇਸ ਏਰੀਏ ਦੇ ਵਿੱਚ। ਹੁਣ ਜਿਹੜੇ ਰੈੱਡ ਮਾਰਕ ਨੇ, ਇਹ ਦਰਸਾ ਰਹੇ ਆ ਵੀ ਕਿੱਥੇ ਕਿੱਥੇ ਜ਼ਿਆਦਾ ਭੁਚਾਲ ਆ ਸਕਦਾ, ਕਿਉਂਕਿ ਇਹ ਸਾਰੇ ਉਹ ਏਰੀਆ ਜਿਹੜੇ ਆਪਸ ਦੇ ਵਿੱਚ, ਫੁੱਟਬਾਲ ਵਾਲੀ ਗੱਲ ਯਾਦ ਕਰੋ ਕਿ ਉਹਨਾਂ ਦੇ ਪੈਚ ਵਾਂਗੂ ਆਪਸ ਵਿੱਚ ਜੁੜੇ ਹੋਏ ਆ, ਪਲੇਟਾਂ ਨੂੰ ਆਪਸ ਵਿੱਚ ਜੋੜਿਆ ਹੋਇਆ ਹੈ। ਸੋ ਆਹ ਵਾਲਾ ਏਰੀਆ ਹੋ ਗਿਆ, ਦੇਖੋ ਇਹਦੇ ਵਿੱਚ ਸਾਡਾ ਪੰਜਾਬ ਵੀ ਆ ਰਿਹਾ ਆ, ਇਹਦੇ ਵਿੱਚ ਪਾਕਿਸਤਾਨ, ਅਫਗਾਨਿਸਤਾਨ ਵੀ ਆ ਰਿਹਾ ਆ, ਇਹਦੇ ਵਿੱਚ ਉਜ਼ਬੇਕਿਸਤਾਨ, ਇੱਧਰੋਂ ਜੇ ਆਪਾਂ ਇੰਡੀਆ ਵੱਲੋਂ ਮੁੜੀਏ ਨੇਪਾਲ ਵਗੈਰਾ ਹੋ ਗਿਆ, ਭੂਟਾਨ, ਮਿਆਂਮਾਰ ਤੇ ਥਾਈਲੈਂਡ, ਤੇ ਤਾਂ ਹੀ ਤਾਂ ਬਾਈ ਇੱਥੇ ਭੁਚਾਲ ਆਇਆ ਸੀਗਾ। ਇਸ ਤਸਵੀਰ ਨੂੰ ਮੈਂ ਹੋਰ ਥੋੜ੍ਹਾ ਜਿਹਾ ਜ਼ੂਮ ਕਰਕੇ ਲੈ ਕੇ ਚੱਲਾਂ ਤਾਂ ਮੇਰੇ ਕੋਲ ਆਹ ਦੇਖੋ ਆ ਗਿਆ। ਹੁਣ ਇੰਡੀਆ ਦੇ ਮੈਪ ਨੂੰ ਅਸੀਂ ਡਿਵਾਈਡ ਕੀਤਾ, ਤੁਸੀਂ ਦੇਖੋਗੇ ਆਪਾਂ ਕਹਿੰਦੇ ਜ਼ੋਨ 2, ਜ਼ੋਨ 3, ਜ਼ੋਨ 4, ਜ਼ੋਨ 5। ਜ਼ੋਨ 5 ਜ਼ਿਆਦਾ ਖਤਰੇ ਵਾਲੀ ਗੱਲ ਹੈ, ਜ਼ੋਨ 4 ਘੱਟ ਖਤਰੇ ਵਾਲੀ ਗੱਲ ਹੈ, ਜ਼ੋਨ 3 ਉਦੋਂ ਘੱਟ ਤੇ ਜ਼ੋਨ 2 ਬਿਲਕੁਲ ਘੱਟ ਖਤਰੇ ਵਾਲੀ ਗੱਲ ਆ। ਤੁਸੀਂ ਦੇਖੋ ਜਿਹੜਾ ਜ਼ੋਨ 5 ਉਹ ਰੈੱਡ ਆ। ਰੈੱਡ ਏਰੀਆ ਕਿੱਥੇ ਆ? ਪਹਾੜਾਂ ਦੇ ਕੋਲ। ਸਭ ਤੋਂ ਘੱਟ ਕਿਹੜਾ ਜੀ? ਨੀਲਾ ਜਿਹਾ। ਦੇਖੋ ਇੱਥੇ ਸਾਡੇ ਕੋਲੇ ਉਹ ਪਲੇਟ ਆ ਜਿੱਥੋਂ ਜੁੜਿਆ ਹੋਇਆ ਆ, ਇਹ ਦੂਰ ਏਰੀਆ ਆ ਗਿਆ, ਇੱਥੇ ਕੋਈ ਖਤਰਾ ਨਹੀਂ ਹੈਗਾ। ਲੇਕਿਨ ਆਹ ਸਮੁੰਦਰ ਦਾ ਏਰੀਆ ਤਾਂ ਕਰਕੇ ਇੱਥੇ ਥੋੜ੍ਹਾ ਜਿਹਾ ਖਤਰਾ ਹੈਗਾ। ਸੋ ਸਮਝ ਲੱਗ ਗਈ ਹੋਊਗੀ ਵੀ ਕਿੱਥੇ ਖਤਰਾ ਹੈਗਾ ਤੇ ਕਿੱਥੇ ਨਹੀਂ ਹੈਗਾ। ਤੇ ਪੰਜਾਬ ਤਾਂ ਬਈ ਪਹਾੜਾਂ ਨਾਲ ਹੀ ਲੱਗਦਾ ਆ। ਜਿੰਨਾ ਜ਼ਿਆਦਾ ਜ਼ੋਨ ਹੋਊਗਾ, ਜੇ ਜ਼ੋਨ 5 ਆ ਤਾਂ ਸਭ ਤੋਂ ਵੱਧ ਖਤਰਾ, ਜ਼ੋਨ 4 ਆ ਥੋੜ੍ਹਾ ਘੱਟ ਖਤਰਾ, ਜ਼ੋਨ 3 ਆ ਉਦੋਂ ਘੱਟ ਖਤਰਾ, ਜ਼ੋਨ 2 ਆ ਤਾਂ ਬਿਲਕੁਲ ਵੀ ਖਤਰਾ ਨਹੀਂ ਹੁੰਦਾ ਭੁਚਾਲ ਦਾ। ਪਰ ਇੱਕ ਗੱਲ ਯਾਦ ਰੱਖਿਓ, ਜ਼ੋਨ 5 ਦਾ ਮਤਲਬ ਇਹ ਨਹੀਂ ਕਿ ਪੱਕਾ ਭੁਚਾਲ ਆਊਗਾ ਹੀ ਆਊਗਾ, ਯਾਨੀ ਕਿ ਜ਼ਿਆਦਾ ਪ੍ਰੋਬੇਬਿਲਿਟੀ ਹੁੰਦੀ ਹੈ ਕਿ ਭੁਚਾਲ ਆ ਸਕਦਾ। ਹੁਣ ਜੇ ਮੈਂ ਇੰਡੀਆ ਨੂੰ ਦੇਖਾਂ ਤੇ ਮੈਂ ਪੰਜਾਬ ਤੇ ਆ ਜਾਵਾਂ, ਲਓ ਜੀ, ਸੋ ਉਹ ਆਪਣਾ ਭਾਰਤ ਹੈ ਜੀ। ਭਾਰਤ ਦੇ ਇਸ ਏਰੀਆ ਵਿੱਚ ਆਪਣਾ ਪੰਜਾਬ ਆ, ਤੇ ਪੰਜਾਬ ਦਾ ਏਰੀਆ ਕਿੱਥੇ ਆਉਂਦਾ ਆ? ਪੰਜਾਬ ਦਾ ਜਿਹੜਾ ਸਾਡੇ ਕੋਲ ਪਠਾਨਕੋਟ ਹੋ ਗਿਆ, ਆਪਣਾ ਹੁਸ਼ਿਆਰਪੁਰ ਹੋ ਗਿਆ, ਰੋਪੜ ਦਾ ਏਰੀਆ ਹੋ ਗਿਆ, ਇਹ ਸਾਰਾ ਜਿਹੜਾ ਏਰੀਆ ਆ, ਰੋਪੜ ਤੋਂ ਥੱਲੇ ਲੁਧਿਆਣਾ ਹੋ ਗਿਆ, ਜਲੰਧਰ ਵਾਲਾ ਏਰੀਆ ਹੋ ਗਿਆ, ਇਹ ਸਾਰਾ ਕੀ ਆ? ਰੈੱਡ ਜ਼ੋਨ ਦੇ ਵਿੱਚ ਆਉਂਦਾ। ਮੋਹਾਲੀ ਦਾ ਏਰੀਆ ਹੋ ਗਿਆ, ਪਟਿਆਲੇ ਦਾ ਏਰੀਆ ਦੇਖ ਲਓ, ਇਹ ਸਾਰਾ ਰੈੱਡ ਜ਼ੋਨ 'ਚ ਆਉਂਦਾ, ਯਾਨੀ ਕਿ ਇੱਥੇ ਭੁਚਾਲ ਦੇ ਝਟਕੇ ਜ਼ਿਆਦਾ ਲੱਗਣਗੇ। ਜਦੋਂ ਹਿੱਲ-ਜੁਲ ਹੋਈ ਫਿਰ ਆਣੀ ਤਾਂ ਸਾਰੇ ਜਗ੍ਹਾ ਹੀ ਹੁੰਦੀ ਆ। ਯਾਨੀ ਜਿਹੜਾ ਕੇਂਦਰ ਹੁੰਦਾ ਨਾ ਭੁਚਾਲ ਦਾ, ਜਿੱਥੇ ਉਹ ਆ, ਉਤੋਂ ਜਿਵੇਂ ਜਿਵੇਂ ਦੂਰ ਜਾਵਾਂਗੇ ਭੁਚਾਲ ਦੇ ਝਟਕੇ ਘਟਦੇ ਜਾਂਦੇ ਆ। ਮੇਨ ਕੇਂਦਰ ਉੱਤੇ ਜ਼ਿਆਦਾ ਖਤਰਾ ਹੁੰਦਾ। ਜਿਹੜਾ ਕੇਂਦਰ ਬਣਨ ਦੇ ਚਾਂਸ ਆ, ਉਹ ਸਾਨੂੰ ਪੰਜਾਬ ਦੇ ਉੱਤਰ ਪੂਰਬ ਵਿੱਚ ਜ਼ਿਆਦਾ ਦੀਦੇ ਆ। ਕੇਂਦਰ ਭੁਚਾਲ ਦਾ ਪੰਜਾਬ ਦੇ ਦੱਖਣ 'ਚ ਨਹੀਂ ਬਣੂਗਾ, ਪੰਜਾਬ ਦੇ ਬਠਿੰਡੇ 'ਚ ਨਹੀਂ ਬਣੂਗਾ ਕੇਂਦਰ, ਲੇਕਿਨ ਹਾਂ, ਜੇ ਭੁਚਾਲ ਆਇਆ ਹਿਮਾਲਿਆ ਦੇ ਵਿੱਚ ਤਾਂ ਝਟਕੇ ਜਿਹੜੇ ਹੈਗੇ ਭੁਚਾਲ ਦੇ ਉਹ ਬਠਿੰਡੇ ਤੱਕ ਜ਼ਰੂਰ ਆਉਣਗੇ, ਪਰ ਜਿਹੜਾ ਨੁਕਸਾਨ ਜ਼ਿਆਦਾ ਹੋਣਾ ਆ ਉਹ ਇਸ ਏਰੀਏ ਵਿੱਚ ਹੋਊਗਾ, ਇੱਧਰ ਨੂੰ ਨੁਕਸਾਨ ਉਹ ਘੱਟ ਹੋਊਗਾ। ਇਹ ਹੈ ਜੀ ਖਬਰ ਜਿਹੜੀ ਤੁਸੀਂ ਦੇਖੀ ਆ, ਤੇ ਰਿਸਰਚ ਹੁੰਦੀ ਰਹਿੰਦੀ ਆ, ਵਿਗਿਆਨੀ ਕਰਦੇ ਰਹਿੰਦੇ ਆ ਰਿਸਰਚ, ਤੇ ਇਸ ਰਿਸਰਚ ਦੇ ਜਿਹੜੇ ਨਤੀਜੇ ਵੀ ਕਈ ਵਾਰ ਸਾਨੂੰ ਦੇਖਣ ਨੂੰ ਮਿਲ ਜਾਂਦੇ ਨੇ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ। ਵਧੀਆ ਲੱਗੇ ਇਹਨੂੰ ਲਾਈਕ ਜ਼ਰੂਰ ਕਰਿਓ। ਇਹਦੇ ਨਾਲ ਨਾਲ ਇੱਕ ਇੰਪੋਰਟੈਂਟ ਇਨਫੋਰਮੇਸ਼ਨ ਹੈ, ਜੇ ਤੁਸੀਂ Punjab PCS ਦੀ ਤਿਆਰੀ ਕਰ ਰਹੇ ਹੋ, ਯਾਨੀ ਕਿ ਪੰਜਾਬ ਦੇ ਵਿੱਚ DSP, SDM, ਤਹਿਸੀਲਦਾਰ ਲੱਗਣ ਦੇ ਵਾਲੇ ਪੇਪਰ ਦੀ ਤਿਆਰੀ ਕਰ ਰਹੇ ਹੋ, ਤਾਂ ਤੁਹਾਡੇ ਲਈ ਸਾਡੇ ਕੋਲ ਪੇਡ ਬੈਚਸ ਹੈਗੇ ਆ। ਤੁਸੀਂ ਸਾਡੇ ਨਾਲ ਕ੍ਰੈਸ਼ ਕੋਰਸ ਦੇ ਵਿੱਚ ਜੁੜ ਸਕਦੇ ਹੋ ਜਿਹੜਾ ਰਿਕਾਰਡਡ ਹੈ, ਜਿਸ ਦੇ ਵਿੱਚ ਸਿਰਫ ਰਿਕਾਰਡਡ ਕਲਾਸਾਂ ਹੁੰਦੀਆਂ ਨੇ, ਉਸ ਦੀ ਫੀਸ 5000 ਰੁਪਈਆ ਹੈ। ਜੇ ਤੁਸੀਂ ਰਿਕਾਰਡਡ ਪਲੱਸ ਲਾਈਵ ਦੇ ਵਿੱਚ ਜੁੜਨਾ ਹੈ ਪ੍ਰੀ ਦੇ ਲਈ, ਉਹਦੀ ਫੀਸ 10,000 ਰੁਪਈਆ ਹੈ, ਤੇ ਜੇ ਤੁਸੀਂ ਸਾਡੇ ਨਾਲ ਪ੍ਰੀ ਪਲੱਸ ਮੇਨਸ ਦੇ ਬੈਚ ਦੇ ਵਿੱਚ ਜੁੜਨਾ ਹੈ ਤਾਂ ਇਸ ਦੀ ਫੀਸ 20,000 ਰੁਪਈਆ ਹੈ। ਬਾਕੀ ਇਹਨਾਂ ਬੈਚਾਂ ਬਾਰੇ ਡਿਟੇਲ ਦੇ ਵਿੱਚ ਜਾਣਕਾਰੀ ਚਾਹੀਦੀ ਹੋਈ ਜਾਂ ਐਡਮਿਸ਼ਨ ਲੈਣੀ ਹੋਈ ਜਾਂ ਨੰਬਰ ਆ, ਇਸ ਨੰਬਰ ਦੇ ਉੱਤੇ ਤੁਸੀਂ ਕਾਲ ਕਰ ਸਕਦੇ ਹੋ। ਇਹਦੇ ਨਾਲ ਨਾਲ ਹੀ ਸਾਡੇ ਕੋਲੇ ਇੱਕ ਕਿਤਾਬ ਹੈ ਪੰਜਾਬ ਨਾਮਾ, ਜੋ ਕਿ ਪੰਜਾਬ GK ਦੀ ਹੈ। ਇਸ ਕਿਤਾਬ ਨੂੰ ਵੀ ਤੁਸੀਂ ਆਰਡਰ ਕਰ ਸਕਦੇ ਹੋ। PCS ਦੇ ਲਈ ਸਪੈਸ਼ਲ ਕਿਤਾਬ ਹੈ, ਪੰਜਾਬੀ ਵਿੱਚ ਅਲੱਗ ਹੈ, ਅੰਗਰੇਜ਼ੀ ਵਿੱਚ ਅਲੱਗ ਹੈ। ਨੰਬਰ ਦਿੱਤਾ ਗਿਆ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਇਸ ਕਿਤਾਬ ਨੂੰ ਆਰਡਰ ਕਰ ਸਕਦੇ ਹੋ। 499 ਰੁਪਏ ਦੇ ਵਿੱਚ ਇਹ ਕਿਤਾਬ ਹੈ ਜੀ। ਸੋ ਉਮੀਦ ਕਰਦਾ ਵੀਡੀਓ ਵਧੀਆ ਲੱਗੀ ਹੋਊਗੀ। ਵਧੀਆ ਲੱਗੇ ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ, ਆਪਣੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰ ਦਿਓ ਜੀ। ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।